ਸਭ ਤੋਂ ਪਹਿਲਾ ਪ੍ਰੋਡਕਟ ਹੈ ਜੀ ਸੈਫਰਨ, ਜਿਹਨੂੰ ਪੰਜਾਬੀ ਦੇ ਵਿੱਚ ਕੇਸਰ ਕਿਹਾ ਜਾਂਦਾ ਹੈ। ਜਾਣਦੇ ਹੋ ਸਾਰੇ ਕੇਸਰ? ਕਿੰਨੇ ਦੋਸਤ ਆ ਜਿਹੜੇ ਕੇਸਰ ਬਾਰੇ ਜਾਣਦੇ ਔਰ ਵਰਤਿਆ ਵੀ ਹੋਊ? ਪਰ ਦੋਸਤੋ, ਮੈਂ ਤੁਹਾਡੇ ਨਾਲ ਸ਼ਾਰਟ ਦੇ ਵਿੱਚ ਗੱਲ ਕਰੂੰਗਾ ਕਿ ਇਹ ਕੇਸਰ ਜਿਹੜਾ ਹੈ, ਜਾਣਦੇ ਸਾਰੇ ਹੈ, ਪਰ ਇਹਦੇ ਗੁਣਾਂ ਦਾ ਨਹੀਂ ਪਤਾ ਕਿ ਇਹ ਗੁਣਾਂ ਦੀ ਗੁਥਲੀ ਹੈ, ਸਾਡੀ ਸਿਹਤ ਲਈ ਕਿੰਨਾ ਇਹਦਾ ਲਾਜਵਾਬ ਰਿਜ਼ਲਟ ਹੈ ਜੇਕਰ ਅਸੀਂ ਇਹਨੂੰ ਯੂਜ਼ ਕਰੀਏ ਤਾਂ। ਕੇਸਰ ਕੋਈ ਦਵਾਈ ਹੁੰਦੀ ਹੈ ਜੀ?
ਨੋ।
ਇਹ ਇੱਕ ਮਸਾਲਾ ਹੈ, ਮਸਾਲਾ ਜਿਹਨੂੰ ਅਸੀਂ ਕਹਿੰਦੇ ਹਾਂ ਮਹਿੰਗਾ ਮਸਾਲਾ। ਜਿਵੇਂ ਅਸੀਂ ਅਦਰਕ ਰੋਜ਼ ਖਾਂਦੇ ਆ, ਲਸਣ ਰੋਜ਼ ਖਾਂਦੇ ਆ ਦੋਸਤੋ, ਪਿਆਜ਼ ਰੋਜ਼ ਖਾਂਦੇ ਆ, ਹਲਦੀ ਰੋਜ਼ ਖਾਂਦੇ ਆ, ਤਾਂ ਉਸ ਤਰ੍ਹਾਂ ਇਹ ਕੇਸਰ ਹੈ ਜਿਹੜਾ ਸਾਡੀ ਰਸੋਈ ਦਾ ਮਹਿੰਗਾ ਮਸਾਲਾ ਹੈ ਔਰ ਇਹ ਵੀ ਸਾਨੂੰ ਰੋਜ਼ ਵਰਤਣਾ ਚਾਹੀਦਾ ਹੈ। ਜਦੋਂ ਅਸੀਂ ਇਹਨੂੰ ਰੋਜ਼ ਵਰਤਾਂਗੇ ਤਾਂ ਦੋਸਤੋ, ਫਿਰ ਸਾਨੂੰ ਕੀ ਫਾਇਦਾ ਹੋ ਸਕਦਾ ਹੈ, ਉਹਦੀ ਗੱਲ ਕਰਾਂਗੇ। ਪਰ ਸਭ ਤੋਂ ਪਹਿਲਾਂ ਇਹ ਚੀਜ਼ ਪਛਾਣਨ ਦੀ ਲੋੜ ਹੈ ਕਿ ਜਿਹੜਾ ਕੇਸਰ ਹੈ, ਇਹ ਕੇਸਰ ਓਰੀਜਨਲ ਕਿੱਥੋਂ ਮਿਲਦਾ ਹੈ। ਪਹਿਲਾਂ ਇਹ ਆਪਾਂ ਨੂੰ ਸਮਝਣਾ ਪਊਗਾ ਕਿ ਓਰੀਜਨਲ ਕੇਸਰ ਕਿੱਥੋਂ ਮਿਲਦਾ ਹੈ। ਤਾਂ ਦੋਸਤੋ, ਅਸੀਂ ਜ਼ਿਆਦਾਤਰ ਪੰਸਾਰੀ ਤੋਂ ਲੈ ਕੇ ਆਉਣੇ ਆ, ਤਾਂ ਪੰਸਾਰੀ ਤੋਂ ਇਰਾਨ ਤੇ ਇਰਾਕ ਵਾਲਾ ਕੇਸਰ ਮਿਲਦਾ। ਉਹਦੇ ਵਿੱਚ ਜਦੋਂ ਉਹਦੀ ਟੈਸਟਿੰਗ ਹੋਈ, ਭਾਰਤ ਸਰਕਾਰ ਨੇ ਉਹਨੂੰ ਟੈਸਟ ਕੀਤਾ, ਕਹਿੰਦੇ ਉਹਦੇ ਵਿੱਚ ਜਿਹੜੀ ਮੰਨ ਲਓ ਮੈਡੀਸਨ ਵੈਲਿਊ ਬਿਲਕੁਲ ਹੀ ਹੈ ਨਹੀਂ, ਉਹ ਸਿਰਫ ਪਾਠ ਪੂਜਾ ਤੇ ਤਿਲਕ ਲਾਉਣ ਦੇ ਯੋਗ ਹੈ।
ਯੈਸ।
ਹੁਣ ਇਹ ਵਾਲਾ ਜਿਹੜਾ ਕੇਸਰ ਹੈ, ਇਹ ਕਸ਼ਮੀਰ ਦੇ ਪਾਮਪੁਰ ਦਾ ਕੇਸਰ ਹੈ ਔਰ ਭਾਰਤ ਸਰਕਾਰ ਦੁਆਰਾ ਇਸ ਨੂੰ GI tag ਨਾਲ ਸਨਮਾਨਿਆ ਹੋਇਆ, ਮਾਰਕਾ ਦਿੱਤਾ ਹੋਇਆ ਹੈ ਔਰ ਇਹਦੇ ਵਿੱਚ ਮੈਡੀਸਨ ਵੈਲਿਊ ਬਹੁਤ ਹੈ। ਔਰ ਦੋਸਤੋ, ਇਹ ਪੜ੍ਹਿਆ ਲਿਖਿਆ ਕੇਸਰ ਹੈ। ਜਦੋਂ ਤੁਸੀਂ ਇਸ ਕੇਸਰ ਨੂੰ ਮਤਲਬ ਪਰਚੇਜ ਕਰੋਗੇ, ਇਹਨੂੰ ਓਪਨ ਕਰੋਗੇ, ਖੋਲ੍ਹੋਗੇ ਇਸ ਪੈਕਿੰਗ ਨੂੰ, ਇਹਦੇ ਵਿੱਚੋਂ ਭਾਰਤ ਸਰਕਾਰ ਵੱਲੋਂ ਔਰ ਜੰਮੂ ਐਂਡ ਕਸ਼ਮੀਰ ਦੀ ਸਰਕਾਰ ਵੱਲੋਂ ਇੰਟਰਨੈਸ਼ਨਲ ਲੈਬ ਟੈਸਟਿੰਗ ਗ੍ਰੇਡ 1 ਦਾ ਸ਼ੁੱਧਤਾ ਦਾ ਸਰਟੀਫਿਕੇਟ ਮਿਲੂਗਾ ਕਿ ਇਹ ਬਿਲਕੁਲ ਸ਼ੁੱਧ ਹੈ ਔਰ ਖਾਣ ਦੇ ਯੋਗ ਹੈ।
ਯੈਸ।
ਫਿਰ ਤਾਂ ਕਲੀਅਰ ਹੋ ਸਕਦਾ ਨਾ ਕਿ ਇਹ ਰੀਅਲ ਕੇਸਰ ਹੈ, ਓਰੀਜਨਲ ਕੇਸਰ ਹੈ।
ਯੈਸ।
ਹੁਣ ਆਪਾਂ ਗੱਲ ਕਰਾਂਗੇ ਵਰਤਣ ਦੇ ਫਾਇਦੇ ਕੀ ਹੈ। ਦੋਸਤੋ, ਜਿਹੜੀ ਗੱਲ ਤੋਂ ਮੈਂ ਸ਼ੁਰੂ ਕੀਤਾ ਸੀ ਕਿ ਸਰਕਾਰ ਚਿੰਤਾ 'ਚ ਪੈ ਗਈ ਕਿ ਘਰ ਘਰ ਦੇ ਵਿੱਚ ਆਉਣ ਵਾਲੇ 2-3 ਸਾਲਾਂ ਦੇ ਵਿੱਚ ਕੈਂਸਰ ਦਾ ਮਰੀਜ਼ ਹੋਊਗਾ, ਤੇ ਅੱਜ ਆਪਾਂ ਹੁਣੇ ਹੀ ਗੱਲ ਕੀਤੀ ਕਿ ਇੱਕ ਜੰਮਦੇ ਬੱਚੇ ਨੂੰ ਕੈਂਸਰ ਹੋ ਗਿਆ। ਬਹੁਤ ਨਾਮੁਰਾਦ ਬਿਮਾਰੀ ਹੈ। ਜਦੋਂ ਅਸੀਂ ਇਸ ਕੇਸਰ ਦਾ ਪਾਣੀ ਪੀਵਾਂਗੇ ਔਰ ਰਾਤ ਨੂੰ ਇਹਨੂੰ ਕੱਚ ਦੇ ਗਲਾਸ 'ਚ ਦੋ ਪੱਤੀਆਂ ਭਿਉਣੀਆਂ ਔਰ ਉਸ ਤੋਂ ਬਾਅਦ ਫਿਰ ਜਦੋਂ ਅਸੀਂ ਸਵੇਰ ਖਾਲੀ ਪੇਟ ਇਸ ਪਾਣੀ ਨੂੰ ਪੀਤਾ ਤਾਂ ਦੋਸਤੋ, ਇਹ ਸਾਨੂੰ ਉਸ ਨਾਮੁਰਾਦ ਬਿਮਾਰੀ ਕੈਂਸਰ ਤੋਂ ਬਚਾਉਂਦਾ ਹੈ, ਕੈਂਸਰ ਦੇ ਸੈੱਲਾਂ ਨੂੰ ਵਧਣ ਤੋਂ ਰੋਕਦਾ ਹੈ। ਕੀ ਪੀਣਾ ਚਾਹੀਦਾ ਕਿ ਨਹੀਂ ਜੀ?
Yes sir.
ਸਾਰਿਆਂ ਨੂੰ ਆਵਾਜ਼ ਸੁਣਦੀ ਹੈ?
ਯੈਸ।
ਪੀਣਾ ਚਾਹੀਦਾ ਹੈ?
ਯੈਸ।
ਆਵਾਜ਼ ਨਹੀਂ ਆਈ। ਤੁਸੀਂ ਮੇਰੇ ਨਾਲ ਆਵਾਜ਼ ਰਲਾ ਸਕਦੇ ਹੋ ਕਿ ਮੈਂ ਤੁਹਾਨੂੰ ਪੁੱਛ ਰਿਹਾ ਕਿ ਪੀਣਾ ਚਾਹੀਦਾ, ਤੁਸੀਂ ਕਹਿ ਸਕਦੇ ਹੋ ਯੈਸ?
ਯੈਸ।
ਤਾਂ ਦੋਸਤੋ, ਹੁਣ ਮੈਨੂੰ ਪਤਾ ਲੱਗਿਆ ਕਿ ਤੁਹਾਡੇ ਤੱਕ ਮੇਰੀ ਆਵਾਜ਼ ਪਹੁੰਚਦੀ ਹੈ। ਤਾਂ ਇਹ ਪੀਣਾ ਚਾਹੀਦਾ ਹੈ, ਕਿਉਂਕਿ ਜਿਹਨੂੰ ਕੈਂਸਰ ਹੋ ਜਾਂਦਾ ਹੈ, ਉਸ ਦੇ ਘਰੇ, ਉਸ ਪਰਿਵਾਰ ਨੂੰ ਪੁੱਛ ਕੇ ਦੇਖੋ, ਨਾ ਉਹ ਵਿਅਕਤੀ ਬਚਦਾ ਹੈ ਔਰ ਨਾ ਉਹਦਾ ਘਰ ਬਚਦਾ ਹੈ, ਸਭ ਕੁਝ ਬਰਬਾਦ ਹੋ ਜਾਂਦਾ ਹੈ। ਪਰ ਸਾਨੂੰ ਬਚਣ ਦੀ ਲੋੜ ਹੈ। ਅਸੀਂ ਉਹੋ ਜਿਹੇ ਮਤਲਬ ਦਲਦਲ ਦੇ ਵਿੱਚ ਰਹਿ ਰਹੇ ਹਾਂ, ਸਾਡਾ ਖਾਣ ਪੀਣ ਉਹੋ ਜਿਹਾ ਹੋ ਚੁੱਕਿਆ ਹੈ। ਸਾਨੂੰ ਇਹ ਕੇਸਰ ਦਾ ਪਾਣੀ ਸਾਡੇ ਛੋਟੇ ਜਿਹੇ ਬੱਚੇ ਤੋਂ ਲੈ ਕੇ 100 ਸਾਲ ਦੇ ਬੰਦੇ ਤੱਕ ਇਹ ਪੀਣਾ ਬਹੁਤ ਜ਼ਰੂਰੀ ਹੈ। ਜਿਹੜੇ ਲਗਾਤਾਰ ਪੀਂਦੇ ਆ, ਉਹਨੂੰ ਇਹ ਕੈਂਸਰ ਨਹੀਂ ਹੋਣ ਦਿੰਦਾ, ਕਿਉਂਕਿ ਕੈਂਸਰ ਦੇ ਸੈੱਲਾਂ ਨੂੰ ਵਧਣ ਤੋਂ ਰੋਕਦਾ ਹੈ। ਔਰ ਦੋਸਤੋ, ਅਗਲੀ ਗੱਲ, ਜੇ ਅਗਲੀ ਗੱਲ ਮੈਂ ਕਰਾਂ ਤਾਂ ਸਾਡੀਆਂ ਭੈਣਾਂ ਦੀਆਂ ਸਮੱਸਿਆਵਾਂ, ਕੋਈ ਪੀਰੀਅਡ ਵਗੈਰਾ ਦੀ ਸਮੱਸਿਆ, ਉਹਨੂੰ ਇਹ ਬਿਲਕੁਲ ਠੀਕ ਕਰ ਦਿੰਦਾ ਹੈ ਔਰ ਪਾਚਨ ਸ਼ਕਤੀ ਨੂੰ ਬਹੁਤ ਸ਼ਾਨਦਾਰ ਤਰੀਕੇ ਨਾਲ ਠੀਕ ਕਰਦਾ ਹੈ। ਅੱਜ ਸਾਡੀ ਪਾਚਨ ਸ਼ਕਤੀ ਘਰ ਘਰ ਦੇ ਵਿੱਚ ਖਰਾਬ ਹੈ। ਘਰ ਘਰ ਦੇ ਵਿੱਚ ਪਾਚਨ ਸ਼ਕਤੀ ਖਰਾਬ ਹੈ, ਕਿਉਂਕਿ ਜਦੋਂ ਪਾਚਨ ਸ਼ਕਤੀ ਖਰਾਬ ਹੋ ਜਾਂਦੀ ਹੈ ਤਾਂ ਦੋਸਤੋ ਫਿਰ ਕੀ ਹੁੰਦਾ ਹੈ? ਫਿਰ ਤੇਜ਼ਾਬ ਬਣਨਾ ਸ਼ੁਰੂ ਹੋ ਜਾਂਦਾ ਹੈ ਔਰ ਉਸ ਤੋਂ ਬਾਅਦ ਫਿਰ ਕਬਜ਼ ਹੋ ਜਾਂਦੀ ਹੈ, ਕਬਜ਼ ਤੋਂ ਬਾਅਦ ਫਿਰ ਬਵਾਸੀਰ ਹੋ ਜਾਂਦਾ ਹੈ ਔਰ ਬਵਾਸੀਰ ਤੋਂ ਬਾਅਦ ਪਤਾ ਨਹੀਂ ਕਿੰਨੀਆਂ ਬਿਮਾਰੀਆਂ ਸਾਡੇ ਸਰੀਰ ਦੇ ਵਿੱਚ ਐਂਟਰ ਕਰ ਜਾਂਦੀਆਂ। ਤਾਂ ਜੇਕਰ ਅਸੀਂ ਇਸ ਦਾ ਪਾਣੀ ਪੀਂਦੇ ਰਹੀਏ ਕੇਸਰ ਦਾ, ਤਾਂ ਦੋਸਤੋ ਇਹ ਸਾਨੂੰ ਸਾਡੀ ਪਾਚਨ ਸ਼ਕਤੀ ਨੂੰ ਬੜੇ ਵਧੀਆ ਤਰੀਕੇ ਨਾਲ ਠੀਕ ਕਰ ਦਿੰਦਾ ਹੈ। ਔਰ ਅਗਲੀ ਗੱਲ ਮੈਂ ਕਰਾਂ ਤਾਂ ਬਹੁਤ ਸਾਰੇ ਦੋਸਤਾਂ ਨੇ ਰਿਜ਼ਲਟ ਵੀ ਲਿਆ ਕਿ ਇਹ ਨਿਗਾਹ ਤੇ ਬਹੁਤ ਸ਼ਾਨਦਾਰ ਕੰਮ ਕਰਦਾ ਹੈ। ਅੱਜ ਛੋਟੇ ਛੋਟੇ ਬੱਚਿਆਂ ਦੇ ਐਨਕਾਂ ਲੱਗੀਆਂ ਜੀ?
ਯੈਸ।
5-5 ਸਾਲ ਦੇ ਬੱਚਿਆਂ ਦੇ।
ਲੱਗੀਆਂ।
ਔਰ ਵੱਡਿਆਂ ਦੇ ਵੀ ਲੱਗੀਆਂ?
ਲੱਗੀਆਂ।
ਪਰ ਦੋਸਤੋ, ਇਹ ਤੁਹਾਡੇ ਵੀਰ ਦੇ ਵੀ ਲੱਗੀ ਸੀ, ਜਗਵਿੰਦਰ ਸਿੰਘ ਦੇ ਵੀ ਐਨਕ ਲੱਗੀ ਹੋਈ ਸੀ। 17 ਸਾਲ ਚਸ਼ਮਾ ਲਾਇਆ ਮੈਂ, 17 ਸਾਲ, ਔਰ ਇਸ ਕੇਸਰ ਪੀਣ ਦੇ ਨਾਲ ਮੇਰਾ ਚਸ਼ਮਾ ਉਤਰ ਗਿਆ। ਮੇਰੀ 40-42 ਸਾਲ ਦੀ ਏਜ ਹੈ। ਜੇਕਰ 40 ਸਾਲ ਦੇ ਬੰਦੇ ਦਾ ਚਸ਼ਮਾ ਉਤਰ ਸਕਦਾ ਹੈ, ਛੋਟਿਆਂ ਦਾ ਨਹੀਂ ਉਤਰ ਸਕਦਾ ਜੀ?
ਉਤਰ ਸਕਦਾ।
ਪਰ ਮੇਰੇ ਕੋਲ ਇਦਾਂ ਦੀਆਂ ਵੀਡੀਓ ਹੈ ਕਿ 70-70 ਸਾਲ ਦੇ ਬਜ਼ੁਰਗ ਬਾਬੇ ਨੇ ਵੀ ਹਿੱਕ ਠੋਕ ਕੇ ਕਿਹਾ, ਉਹ ਕਹਿੰਦੇ ਇਸ ਜਸਟਿਮਾ ਦੇ ਕੇਸਰ ਨੇ ਸਾਡੀ ਵੀ ਐਨਕ ਉਤਾਰਤੀ। ਤਾਂ ਜ਼ਰੂਰੀ ਹੈ। ਤਾਂ ਦੋਸਤੋ, ਜੇ ਮੈਂ ਗੱਲ ਕਰਾਂ ਕਿ ਇਹ ਨਿਗਾਹ ਤੇ ਬਹੁਤ ਸ਼ਾਨਦਾਰ ਕੰਮ ਕਰਦਾ ਹੈ, ਇਹ ਸਾਡੇ ਹਾਰਟ ਨੂੰ ਮਜ਼ਬੂਤ ਕਰਦਾ ਹੈ ਔਰ ਸਾਹ ਦਮੇ ਦੀ ਪ੍ਰੋਬਲਮ ਹੈ ਜਿਨ੍ਹਾਂ ਨੂੰ, ਪੁਰਾਣੀ ਤੋਂ ਪੁਰਾਣੀ ਸਾਹ ਦਮੇ ਦੀ ਪ੍ਰੋਬਲਮ ਨੂੰ ਇਹ ਠੀਕ ਕਰ ਦਿੰਦਾ ਹੈ। ਸਾਡੇ ਵਿੱਚ ਇੱਕ ਭੈਣ ਬੈਠੀ ਹੈ ਹਰਜੀਤ ਕੌਰ, ਜੈਤੋ ਮੰਡੀ ਤੋਂ ਸਾਡੇ ਨਾਲ ਚੱਲ ਕੇ ਆਈ ਹੈ ਔਰ ਘੱਟੋ ਘੱਟ ਬਚਪਨ ਤੋਂ ਲੈ ਕੇ ਸਾਹ ਦਮੇ ਦੀ ਇੰਨੀ ਪ੍ਰੋਬਲਮ ਸੀ ਦੋਸਤੋ, ਅੱਜ 44 ਸਾਲ ਦੀ ਉਮਰ ਹੈ, ਦਿਨ ਦੇ ਵਿੱਚ ਚਾਰ ਤੋਂ ਪੰਜ ਵਾਰ ਸਾਹ ਵਾਲਾ ਉਹ ਪੰਪ ਖਿੱਚਦੇ ਸੀ ਔਰ ਰਾਤ ਨੂੰ ਵੀ ਤਿੰਨ ਚਾਰ ਵਾਰ ਖਿੱਚਣਾ ਪੈਂਦਾ ਸੀ। ਅੱਜ ਉਹ ਭੈਣ ਸਾਡੇ ਵਿੱਚ ਬੈਠੀ ਹੈ ਕਿ ਅੱਜ ਉਹਨੂੰ ਬਿਲਕੁਲ ਪੰਪ ਦੀ ਜ਼ਰੂਰਤ ਨਹੀਂ, ਬਿਲਕੁਲ ਠੀਕ ਹੋ ਚੁੱਕੀ ਹੈ। ਤਾਂ ਦੋਸਤੋ, ਜੇਕਰ ਇਹ ਕੇਸਰ ਦਾ ਪਾਣੀ ਪ੍ਰੈਗਨੈਂਸੀ ਦੇ ਵਿੱਚ ਦਿੱਤਾ ਜਾਵੇ ਚੌਥੇ ਮਹੀਨੇ ਤੋਂ, ਤਾਂ ਉਸ ਭੈਣ ਨੂੰ ਕੋਈ ਵੀ ਆਇਰਨ ਵਿਟਾਮਿਨ ਦੀਆਂ ਗੋਲੀਆਂ ਖਾਣ ਦੀ ਲੋੜ ਨਹੀਂ, ਕਿਉਂਕਿ ਖੂਨ ਦੀ ਕਮੀ ਨੂੰ ਪੂਰਾ ਕਰਦਾ ਹੈ ਔਰ ਬੱਚਾ ਵੀ ਸੋਹਣਾ ਹੋਊ, ਤੇਜ਼ ਦਿਮਾਗ ਵਾਲਾ ਹੋਊ, ਤੰਦਰੁਸਤ ਹੋਊ। ਔਰ ਅਗਲੀ ਗੱਲ ਇਹ ਵੀ ਹੈ ਕਿ ਜਦੋਂ ਡਿਲੀਵਰੀ ਹੋ ਗਈ, ਫਿਰ ਉਸ ਬੱਚੇ ਨੂੰ ਪੀਲੀਆ ਵੀ ਨਹੀਂ ਹੁੰਦਾ, ਕਿਉਂਕਿ ਉਸ ਭੈਣ ਨੇ ਕੋਈ ਵੀ ਅੰਗਰੇਜ਼ੀ ਦਵਾਈ ਨਹੀਂ ਵਰਤੀ। ਕਿੰਨੇ ਪੈਸੇ?